ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦੋਸਤ ਪੱਤਰਕਾਰ ਪੀਐਸ ਹੈਰੀ ਤੇ ਪੰਜਾਬ ਟੂਡੇ ਨਿਊਜ਼ ਤੁਸੀਂ ਦੇਖ ਰਹੇ ਹੋ। ਪਲ ਪਲ ਦੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਜੋ ਹੈ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ ਹੋਇਆ। ਲਗਾਤਾਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਜੋ ਹੈ ਪਿੰਡਾਂ ਦੇ ਜੋ, ਸ਼ਹਿਰਾਂ ਦੇ ਜੋ ਹਾਲਾਤ ਜੋ ਹੈ ਉਹ ਵਿਗਾੜ ਕੇ ਰੱਖ ਦਿੱਤੇ ਗਏ ਆ। ਤੇ ਤੁਹਾਨੂੰ ਦੱਸ ਦਈਏ ਕਿ 1044 ਤੋਂ ਪਲੱਸ ਜੋ ਹੈ ਪਿੰਡ ਹੈ ਜੋ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਆ। ਤੇ ਪੰਜਾਬ ਦੀ ਗੱਲ ਕਰੀਏ ਤੇ 29 ਤੋਂ ਪਲੱਸ ਪੰਜਾਬ ਦੇ ਵਿੱਚ ਮੌਤਾਂ ਹੋ ਚੁੱਕੀਆਂ। ਤੇ ਤੁਹਾਨੂੰ ਦੱਸ ਦਈਏ ਕਿ ਅਸੀਂ ਮੌਜੂਦ ਹਾਂ ਘਨੌਰ ਇਲਾਕੇ ਦੇ ਵਿੱਚ ਪਿੰਡ ਊਂਟਸਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਘੱਗਰ ਦਾ ਪੱਧਰ ਦੇ ਵਿੱਚ ਪਾਣੀ ਵਧਣ ਦੇ ਕਾਰਨ ਲਗਾਤਾਰ ਜੋ ਪਾਣੀ ਦਾ ਬਹਾਅ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਪਾਣੀ ਦਾ ਬਹਾਅ ਕਿੰਨੀ ਤੇਜ਼ੀ ਦੇ ਨਾਲ ਆ ਰਿਹਾ। ਘੱਗਰ ਦੇ ਵਿੱਚ ਵੱਧ ਰਹੇ ਪਾਣੀ ਦੇ ਕਾਰਨ ਪਿਛਲੇ 24 ਘੰਟੇ ਦੌਰਾਨ ਕੱਲ੍ਹ ਵੀ ਜੋ ਹੈ ਪਿੱਛੇ ਤੋਂ ਸੁਖਨਾ ਲੇਕ ਦੇ ਗੇਟ ਖੋਲ੍ਹੇ ਜਾਣ ਦੇ ਕਾਰਨ 8 ਫੁੱਟ ਪਾਣੀ ਛੱਡਿਆ ਗਿਆ ਸੀਗਾ, ਜੋ ਕਿ ਰਸਤੇ ਦੇ ਵਿੱਚ ਪੈਂਦੇ ਹੋਏ ਪਿੰਡਾਂ ਦੇ ਵਿੱਚ, ਜਿਵੇਂ ਡੇਰਾਬੱਸੀ ਪਿੰਡਾਂ ਦੇ ਵਿੱਚ ਕੁਝ ਪਾਣੀ ਉੱਧਰ ਦੇ ਇਲਾਕਿਆਂ ਦੇ ਵਿੱਚ ਚਲਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਊਂਟਸਰ ਦੇ ਜਦੋਂ ਵੀ ਘੱਗਰ ਦਰਿਆ ਦਾ ਜ਼ਿਆਦਾ ਵਹਾਅ ਹੁੰਦਾ ਹੈ ਤਾਂ ਊਂਟਸਰ ਦੇ ਇਲਾਕੇ ਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਦਾ ਅਸਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਇੱਥੇ ਦੇ ਜੋ ਖੇਤ ਹੈ ਉਹ ਘੱਗਰ ਦਰਿਆ ਦੇ ਤਕਰੀਬਨ ਨਿਵਾਣ ਦੇ ਵਿੱਚ, ਨੀਵੀਂ ਦੇ ਵਿੱਚ ਹੈ। ਇਸ ਕਰਕੇ ਜੋ ਪਾਣੀ ਦਾ ਅਸਰ ਜ਼ਿਆਦਾਤਰ ਹੈ ਇੱਥੇ ਦੇ ਪਿੰਡਾਂ ਦੇ ਜੋ ਨੇੜੇ ਦੇ ਪਿੰਡਾਂ ਵਿੱਚ ਦੇਖਣ ਨੂੰ ਮਿਲਦਾ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਫਸਲਾਂ ਦਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿੰਨੀ ਤੇਜ਼ੀ ਦੇ ਨਾਲ ਪਾਣੀ ਦਾ ਪ੍ਰੈਸ਼ਰ ਜੋ ਹੈ ਇਸ ਇਲਾਕੇ ਦੇ ਵਿੱਚ ਵੱਧਦਾ ਚਲਾ ਜਾ ਰਿਹਾ। ਤੇ ਨੇੜੇ ਦੇ ਪਿੰਡਾਂ ਨੂੰ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਅਲਰਟ ਕੀਤਾ ਗਿਆ। ਨੇੜੇ ਦੇ ਪਿੰਡਾਂ ਦੱਸ ਦਈਏ ਰੈਪਰ, ਨਨੇੜੀ, ਊਂਟਸਰ, ਬੱਲੋਪੁਰ ਤੇ ਇਹ ਨੇੜੇ ਦੇ ਜਿਹੜੇ ਪਿੰਡ ਆ ਸਾਰਿਆਂ ਨੂੰ ਅਲਰਟ ਕੀਤਾ ਗਿਆ ਕਿ ਆਪ ਜੀ ਹਰ ਵੇਲੇ ਸੁਚੇਤ ਰਹੋ, ਕਿਉਂਕਿ ਪਾਣੀ ਦਾ ਪੱਧਰ ਕਦੇ ਵੀ ਵੱਧ ਸਕਦਾ ਹੈ। ਅਗਰ ਪ੍ਰਸ਼ਾਸਨ ਦੀ ਗੱਲ ਕਰੀਏ, ਮੌਸਮ ਵਿਭਾਗ ਦੁਆਰਾ 24 ਤੋਂ 48 ਘੰਟੇ ਦੌਰਾਨ ਲਗਾਤਾਰ ਮੀਂਹ, ਜੋ ਭਾਰੀ ਮੀਂਹ ਦੱਸਿਆ ਗਿਆ ਹੈ, ਤੇ ਭਾਰੀ ਮੀਂਹ ਪੈਣ ਦੇ ਕਾਰਨ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਹਦੇ ਕਾਰਨ ਪੰਜਾਬ ਦੇ ਵਿੱਚ ਜੋ ਹੈ ਹੜ੍ਹਾਂ ਦੀ ਸਥਿਤੀ ਹੋਰ ਜ਼ਿਆਦਾ ਬਣੀ ਹੋਈ ਆ। ਪਹਿਲਾਂ ਜੋ ਕੁਝ ਕਾਫੀ ਪਿੰਡ ਜੋ ਉੱਪਰਲੇ ਸਥਲ ਦੇ ਉੱਪਰ, ਜਿਵੇਂ ਗੁਰਦਾਸਪੁਰ ਜਾਂ ਹੋਰ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਸੀਗਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਘੱਗਰ ਦਰਿਆ ਦੇ ਜੋ ਕਿਨਾਰੇ ਦੇ ਉੱਪਰ ਜੋ ਹੈ ਪਾਣੀ ਬਹੁਤ ਜ਼ਿਆਦਾ ਵਧਣ ਦੇ ਕਾਰਨ ਲੋਕਾਂ ਦੀ ਚਿੰਤਾਵਾਂ ਲਗਾਤਾਰ ਬਣੀ ਹੋਈਆਂ ਤੇ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਵੀ ਆਣ ਕੇ ਇਸ ਚੀਜ਼ ਦਾ ਜਾਇਜ਼ਾ ਲੈ ਰਹੇ ਆ। ਸਰਕਾਰ ਵੱਲੋਂ ਵੀ ਪੂਰੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਤੇ ਲੋਕਾਂ ਨੂੰ ਬਾਰ-ਬਾਰ ਅਲਰਟ ਕੀਤਾ ਜਾ ਰਿਹਾ, ਮੈਸੇਜ ਦਿੱਤਾ ਜਾ ਰਿਹਾ ਕਿ ਲੋਕ ਜੋ ਹੈ ਦਰਿਆਵਾਂ, ਛੱਪੜਾਂ ਔਰ ਨਦੀਆਂ ਦੇ ਕਿਨਾਰੇ ਜਾ ਕੇ ਫੋਟੋ, ਵੀਡੀਓ, ਸੈਲਫੀ ਖਿੱਚਣ ਤੋਂ ਮਨਾਹੀ ਕੀਤੀ ਗਈ ਆ। ਪ੍ਰਸ਼ਾਸਨ ਦੁਆਰਾ ਲਗਾਤਾਰ ਅਪੀਲ ਕੀਤੀ ਜਾ ਰਹੀ ਆ। ਪੰਜਾਬ ਟੂਡੇ ਦੀ ਟੀਮ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਘੱਗਰ ਦਾ ਵੱਧ ਰਿਹਾ ਜਲ ਸਤਰ ਦੇ ਕਾਰਨ, ਪਾਣੀ ਵੱਧ ਰਿਹਾ ਦੇ ਕਾਰਨ ਸੜਕਾਂ ਦੇ ਉੱਪਰ ਪਾਣੀ ਆ ਚੁੱਕਿਆ। ਊਂਟਸਰ ਦੇ ਵਿੱਚ ਅਸੀਂ ਮੌਜੂਦ ਹਾਂ ਕਿ ਪਾਣੀ ਕਿਸ ਤਰ੍ਹਾਂ ਕਿਤਨੀ ਤੇਜ਼ੀ ਦੇ ਨਾਲ ਜੋ ਹੈ ਇੱਕ ਪਿੰਡ ਤੋਂ ਦੂਜੀ ਜਗ੍ਹਾ ਸੜਕ ਕ੍ਰਾਸ ਕਰਦਾ ਹੋਇਆ, ਪਾਣੀ ਕ੍ਰਾਸ ਕਰਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਕਰਕੇ ਫਸਲਾਂ ਦਾ ਤਾਂ ਨੁਕਸਾਨ ਹੋ ਹੀ ਰਿਹਾ। ਤੇ ਅੱਗੇ ਨਾਲ ਪੈਂਦੇ ਪਿੰਡਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਮੀ ਖੁਰਦ ਜਾਂ ਹੋਰ ਜਿਹੜੇ ਪਿੰਡ ਆ, ਉਹਨਾਂ ਦੇ ਵਿੱਚ ਵੀ ਪਾਣੀ ਨੇ ਕਾਫੀ ਅਸਰ ਜੋ ਕਿ ਕਰ ਦਿੱਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬੱਲੋਪੁਰ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਵੀ ਤਕਰੀਬਨ 2 ਤੋਂ 3 ਫੁੱਟ ਦੇ ਪਲੱਸ ਪਾਣੀ ਜੋ ਹੈ ਉੱਥੇ ਪਾਣੀ ਉਹਦੇ 'ਚ ਵੜ ਚੁੱਕਿਆ, ਪਾਣੀ ਉਹਦੇ 'ਚ ਘੁਸ ਚੁੱਕਿਆ ਤੇ ਜਿਹਦੇ ਕਾਰਨ ਕਾਫੀ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਨੂੰ ਸੜਕ ਦੇ ਉੱਪਰ ਆਵਾਜਾਈ ਲਈ ਵੀ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਤੇ ਲਗਾਤਾਰ ਪਲ ਪਲ ਦੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਟੂਡੇ ਦੀ ਟੀਮ ਹਮੇਸ਼ਾ ਤੁਹਾਡੇ ਲਈ ਲਾਈਵ ਤਸਵੀਰਾਂ, ਅਸੀਂ ਕੱਲ੍ਹ ਵੀ ਪੂਰੀ ਕੋਸ਼ਿਸ਼ ਕੀਤੀ ਹੈ ਘੱਗਰ ਦਰਿਆ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਅੱਜ ਵੀ ਅਸੀਂ ਪਿੰਡਾਂ ਦੇ ਹਾਲਾਤਾਂ ਦਾ ਜਾਇਜ਼ਾ, ਲੋਕਾਂ ਦੀ ਸਾਨੂੰ ਬਹੁਤ ਸਾਰੀ ਕਾਲ ਆ ਰਹੀ ਸੀਗੀਆਂ, ਬਹੁਤ ਸਾਰੇ ਲੋਕਾਂ ਦੇ ਫੋਨ ਆ ਰਹੇ ਸੀਗੇ ਕਿ ਪਿੰਡਾਂ ਦੇ ਕਿੱਦਾਂ ਦੇ ਹਾਲਾਤ ਹੈ, ਪਿੰਡਾਂ ਦੇ ਹਾਲਾਤ ਸਾਨੂੰ ਦੱਸੇ ਜਾਣ। ਅਸੀਂ ਦੱਸ ਦਈਏ ਕਿ ਰੈਪਰ ਨਨਹੇੜੀ ਦੇ ਕਰੀਬ ਵੀ ਅਸੀਂ ਵੀਡੀਓ ਸ਼ੂਟ ਕੀਤੀ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਪੱਧਰ ਜੋ ਹੈ ਸੜਕ ਦੇ ਉੱਪਰ ਕਾਫੀ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਤੁਸੀਂ ਦੇਖ ਰਹੇ ਹੋ ਕਿ ਊਂਟਸਰ ਦੇ ਉੱਪਰ ਵੀ ਕਿਤਨਾ ਜ਼ਿਆਦਾ ਪਾਣੀ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਪਹਿਲਾਂ ਨਾਲੋਂ ਪਾਣੀ ਦਾ ਸਤਰ ਜਿਹੜਾ ਹੈਗਾ ਉਹ ਕਾਫੀ ਵੱਧ ਚੁੱਕਿਆ ਤੇ ਲੋਕਾਂ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਆ ਤੁਸੀਂ ਦੇਖ ਰਹੇ ਹੋ ਪਾਣੀ ਜੋ ਤਕਰੀਬਨ 2-2 ਫੁੱਟ ਤੋਂ ਪਲੱਸ ਜੋ ਇੱਥੇ ਸੜਕ ਦੇ ਉੱਪਰ ਪਾਣੀ ਜੋ ਹੈ ਉਹ ਵਧਿਆ ਹੋਇਆ ਤੇ ਲਗਾਤਾਰ ਪਾਣੀ ਵਧ ਰਿਹਾ। ਪ੍ਰਸ਼ਾਸਨ ਵੱਲੋਂ ਲਗਾਤਾਰ ਅਲਰਟ ਕੀਤਾ ਜਾ ਰਿਹਾ ਕਿ ਪਹਾੜੀ ਇਲਾਕੇ ਦੇ ਵਿੱਚ ਜੋ ਹੈ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਪਾਣੀ ਹੋਰ ਛੱਡਣ ਦੀ ਉਮੀਦ ਹੋ ਸਕਦੀ ਹੈ। ਜੇ ਹੋਰ ਪਾਣੀ ਛੱਡਣ ਦੇ ਕਾਰਨ ਘੱਗਰ ਦਾ ਜਲ ਸਤਰ ਕਾਫੀ ਵੱਧ ਸਕਦਾ ਹੈ ਔਰ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਬਾਰ-ਬਾਰ ਜੋ ਹੈ ਅਸੀਂ ਅਪੀਲ ਕਰ ਰਹੇ ਹਾਂ ਤਾਂ ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਨਾ ਔਰ ਜਾਣਕਾਰੀ ਦੇਣਾ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਲੋਕ ਘਰੇ ਬੈਠੇ ਜੋ ਹੈ ਕਾਫੀ ਗੱਲਾਂ ਕਰੀ ਜਾਂਦੇ ਕਿ ਇੱਥੇ ਪਾਣੀ ਆ ਚੁੱਕਿਆ, ਇੱਥੇ ਪਾਣੀ ਆ ਚੁੱਕਿਆ। ਗਲਤ ਅਫਵਾਹਾਂ ਦੇ ਵਿੱਚ ਨਾ ਪੈਂਦੇ ਹੋਏ ਪੂਰੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਾਈਕ ਔਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤਾਂ ਪੰਜਾਬ ਟੂਡੇ ਦੀ ਟੀਮ ਹਮੇਸ਼ਾ ਤੁਹਾਡੇ ਨਾਲ ਜੋ ਹੈ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਤੁਹਾਡਾ ਆਪਣਾ ਬੀਐਸ ਹੈਰੀ, ਪਿੰਡ ਊਂਟਸਰ।
ਸਰ, ਜਿਸ ਤਰ੍ਹਾਂ ਲਗਾਤਾਰ ਜਿਹੜਾ ਕੱਲ੍ਹ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਸੀ ਤੇ ਹੁਣ ਕੀ ਸਥਿਤੀ ਹੈ?
ਤਕਰੀਬਨ ਸਵੇਰੇ 4 ਵਜੇ 6:16 ਦੇ ਕਰੀਬ ਸੀਗਾ ਜਿਹੜਾ ਇਹਦਾ ਲੈਵਲ ਸੀਗਾ, ਗੇਜ ਦਾ ਲੈਵਲ ਸੀ। ਹੁਣ ਉਹ ਘਟ ਕੇ 15.5 ਫੁੱਟ ਰਹਿ ਗਿਆ, ਪਰ ਨਾਲ ਆਪਣਾ ਜਿਹੜਾ 25 ਦਰਾ ਹੈਗਾ ਉੱਥੇ ਕੁਝ ਲੈਵਲ ਵਧਿਆ ਹੈ, ਉੱਥੇ 10 ਫੁੱਟ ਵਧਿਆ। ਪਰ ਆਪਾਂ ਨੂੰ ਸੁਚੇਤ ਰਹਿਣ ਦੀ ਹਲੇ ਵੀ ਲੋੜ ਹੈਗੀ ਹੈ। ਘੱਗਰ ਦੇ ਇੱਥੇ ਵਿੱਚ ਬੂਟੀ ਆ ਰਹੀ ਹੈ, ਬੂਟੀ ਨੂੰ ਕੱਢਣ ਦੇ ਲਈ ਲਗਾਤਾਰ ਜੇਸੀਬੀ ਲੱਗੀ ਹੋਈ ਹੈ ਤੇ ਉਪਰਾਲੇ ਕੀਤੇ ਜਾ ਰਹੇ ਹੈ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਘੱਗਰ ਦੇ ਦਰਿਆ ਦੇ ਨੇੜੇ ਨਾ ਜਾਣ ਤੇ ਪਾਣੀ ਤੋਂ ਪਰਹੇਜ਼ ਕੀਤਾ ਜਾਵੇ। ਇੱਕ ਮਤਲਬ ਆਉਣ ਵਾਲੇ 12 ਘੰਟਿਆਂ ਲਈ ਇਹਤਿਆਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਜਿਵੇਂ ਜੇਸੀਬੀ ਮਸ਼ੀਨ ਲੱਗੀ ਹੋਈ ਹੈ, ਕਿੰਨੇ ਟਾਈਮ ਦੇ ਵਿੱਚ ਸਰ ਇਹ ਉਮੀਦ ਹੈਗੀ ਹੈ ਇਹ ਬੂਟੀ ਸਾਫ਼ ਹੋ ਜੂਗੀ ਜੀ?
ਇੱਕ ਮਸ਼ੀਨ ਹੋਰ ਆਪਰੇਸ਼ਨਲ ਸੀਗੀ, ਉਹਨੂੰ ਹੁਣ ਉਹਦੀ ਡਾਇਰੈਕਸ਼ਨ ਚੇਂਜ ਕਰਕੇ ਉਹਨੂੰ ਇਸੇ ਸਾਈਡ ਤੋਂ, ਜਿਸ ਸਾਈਡ ਤੇ ਆਪਾਂ ਖੜ੍ਹੇ, ਇਸ ਸਾਈਡ ਤੋਂ ਲਗਾਇਆ ਜਾ ਰਿਹਾ ਹੈ। ਪੁਲ ਥੋੜ੍ਹਾ ਜਿਹਾ ਕਮਜ਼ੋਰ ਹੈ, ਉਹਦੇ ਵਿੱਚ ਇੱਕ ਸਲੈਬ ਡਾਊਨ ਵੀ ਹੈਗੀ ਹੈ, ਇਸ ਕਰਕੇ ਇਹਤਿਆਤ ਦੇ ਨਾਲ ਹੀ ਇਹ ਕੰਮ ਕੀਤਾ ਜਾ ਸਕਦਾ ਹੈ। ਇਹ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਐਕਚੁਅਲੀ ਇਹਦੇ ਤੋਂ ਕਾਫੀ ਰਿਲੀਫ ਮਿਲ ਜਾਏਗਾ ਆਪਾਂ ਨੂੰ।
ਸਰ, ਜਿਵੇਂ ਹੁਣ ਡੇ ਬਾਈ ਡੇ ਤੇ ਟਾਈਮ ਟੂ ਟਾਈਮ ਇਹਦਾ ਰਿਲੀਫ ਮਿਲ ਰਿਹਾ, ਲੈਵਲ ਘਟ ਰਿਹਾ, ਕਿੰਨੇ ਟਾਈਮ ਤੱਕ ਮੈਨੂੰ ਉਮੀਦ ਹੈਗੀ ਹੈ ਵੀ ਲੈਵਲ ਕਾਫੀ ਘਟ ਜਾਊਗਾ ਜੀ?
ਨਨਹੇੜੀ ਊਂਟਸਰ 'ਚ ਕੁਝ ਲੈਵਲ ਘਟ ਗਿਆ ਹੈ, ਤਕਰੀਬਨ 2 ਤੋਂ 2.5 ਫੁੱਟ ਦੇ ਕਰੀਬ ਪਾਣੀ ਦਾ ਸਤਰ ਘਟਿਆ ਹੈਗਾ। ਆਪਾਂ ਨੂੰ ਇੱਥੇ ਸਰਾਲਾ ਹੈੱਡ ਤੇ ਐਕਚੁਅਲੀ ਉਮੀਦ ਹੈ ਕਿ ਆਉਣ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ 2 ਤੋਂ 3 ਫੁੱਟ ਦਾ ਰਿਲੀਫ ਮਿਲ ਜਾਏਗਾ।
ਮਤਲਬ ਫਿਰ ਤਾਂ ਕਾਫੀ ਰਿਲੀਫ ਦੀ ਗੱਲ ਹੈਗੀ ਹੈ, ਰੈੱਡ ਲੈਵਲ ਦੇ ਤਾਂ ਨੇੜੇ ਨਹੀਂ ਹੈਗਾ ਪਾਣੀ ਜੀ?
ਡੇਂਜਰ ਲੈਵਲ 16 ਹੁੰਦਾ ਹੈ ਜੀ। 16 ਇਹਨੇ ਸਵੇਰੇ ਟੱਚ ਕੀਤਾ ਸੀਗਾ, 16.2 ਦੇ ਕਰੀਬ ਇਹ ਗਿਆ ਸੀਗਾ ਤੇ ਪਰ ਵਾਹਿਗੁਰੂ ਦੀ ਮਿਹਰ ਦੇ ਨਾਲ ਇਹ 15.5 ਦੇ ਕਰੀਬ ਹੁਣ ਹੈਗਾ। ਪਿਛਲੇ 2 ਘੰਟਿਆਂ ਤੋਂ 15.5 ਚੱਲ ਰਿਹਾ। ਉਹਦਾ ਕਾਰਨ ਇਹ ਹੈ ਕਿ 25 ਦਰਾ ਦੇ ਵਿੱਚ ਵੀ ਆਪਣੇ ਕੋਲ ਪਾਣੀ ਲਗਾਤਾਰ ਬਾਰਿਸ਼ ਹੋਣ ਕਾਰਨ ਉੱਥੇ ਵੀ ਹੈਗਾ, ਤਾਂ ਇਹਦਾ ਜਿਹੜਾ ਆਊਟਫਲੋ ਹੈਗਾ ਥੋੜਾ ਜਿਹਾ ਸਲੋ ਹੋ ਗਿਆ। ਆਉਣ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ ਆਪਾਂ ਨੂੰ ਕਾਫੀ ਰਾਹਤ ਮਿਲੇਗੀ।
25 ਦਾ ਸਰ ਕੀ ਹਾਲਤ ਹੈ ਜੀ? 25 ਦਾ?
25 ਦਰੇ ਦੇ ਵਿੱਚ ਹਾਲ ਦੀ ਘੜੀ ਜਿਹੜਾ ਆਪਣਾ 25 ਦਰਾ ਹੈਗਾ, ਉਸ ਦੇ ਵਿੱਚ 10 ਫੁੱਟ ਦੇ ਕਰੀਬ ਪਾਣੀ ਹੈਗਾ ਤੇ ਜਿਹੜਾ ਪਰ ਆਪਾਂ ਚੰਡੀਗੜ੍ਹ ਤੇ ਢਕਾਂਸੂ ਨਾਲਾ ਹੈਗਾ, ਉੱਥੇ ਕ੍ਰਾਸਿੰਗ ਹੈਗੀ ਹੈ, ਉੱਥੇ ਪਾਣੀ ਘਟ ਗਿਆ 25 ਦਰੇ ਦੇ ਵਿੱਚ ਵੀ। ਤਾਂ ਉਮੀਦ ਹੈ ਆਉਣ ਵਾਲੇ 6-8 ਘੰਟਿਆਂ ਦੇ ਵਿੱਚ ਆਪਾਂ ਨੂੰ ਓਵਰਆਲ ਰਿਲੀਫ ਮਿਲੇਗਾ।
ਸਰ, ਆਮ ਲੋਕ ਜਿਹੜੇ ਇੱਥੇ ਹਲਕਾ ਵਾਸੀ, ਉਹਨਾਂ ਨੂੰ ਤੁਸੀਂ ਕੀ ਸੰਦੇਸ਼?
ਮੈਂ ਬੇਨਤੀ ਉਹਨਾਂ ਨੂੰ ਇਹੀ ਕਰਾਂਗਾ ਕਿ ਆਪਾਂ ਸਾਰੇ ਸੁਚੇਤ ਰਹੀਏ। ਦੇਖੋ, ਇਹ ਕੁਦਰਤੀ ਆਪਦਾ ਹੈ, ਆਪਾਂ ਸਾਰਿਆਂ ਨੇ ਰਲ ਕੇ ਨਜਿੱਠਣੀ ਹੈ। ਇਹਦੇ ਵਿੱਚ ਇਕੱਲਾ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਨਜਿੱਠਿਆ ਜਾ ਸਕਦਾ ਹੈ ਤੇ ਵਾਹਿਗੁਰੂ ਮਿਹਰ ਰੱਖਣਗੇ, ਰੱਬ ਦੀ ਮਿਹਰ ਦੇ ਨਾਲ ਆਪਾਂ ਇਸ ਸਮੱਸਿਆ ਨੂੰ ਨਜਿੱਠ ਲਾਂਗੇ।
ਸਮਸਪੁਰ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ, ਸਾਬਕਾ ਸਰਪੰਚ ਸਮਸਪੁਰ।
ਸੋ ਲਗਾਤਾਰ ਜਿਸ ਤਰ੍ਹਾਂ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਜੀ, ਤੇ ਕਿੰਨਾ ਕੁ ਖਤਰਾ ਜਿਹੜਾ ਪਿੰਡ ਦੇ ਉੱਪਰ ਇਸ ਸਮੇਂ ਹੈਗਾ?
ਪਿੰਡ ਨੂੰ ਤਾਂ ਖਤਰਾ ਦਿਖ ਹੀ ਰਿਹਾ ਜੀ ਆਮ ਸਭ ਨੂੰ, ਪਾਣੀ ਬਹੁਤ ਜ਼ਿਆਦਾ ਆਇਆ ਵਾ। ਫਸਲ ਤਾਂ ਲਗਭਗ 70% ਊਂਟਸਰ ਤੇ ਸਮਸਪੁਰ ਪਿੰਡ ਦੀ ਜੀਰੀ ਤਾਂ ਤਬਾਹ ਹੋ ਗਈ।
ਕਿੰਨਾ ਕੁ ਜਿਹੜਾ ਰਕਬਾ ਹੈ ਇਸ ਏਰੀਆ ਦਾ?
70% ਊਂਟਸਰ ਤੇ ਸਮਸਪੁਰ ਦਾ 70% ਏਰੀਆ ਜੋ ਘੱਗਰ ਕੀ ਮਾਰ ਹੇਠ ਹੈ ਜੀ।
ਜੀ, ਤੇ ਜਿਸ ਤਰ੍ਹਾਂ ਜਿਹੜਾ ਇਹ ਪਾਣੀ ਹੁਣ ਸੜਕਾਂ ਦੇ ਉੱਪਰ ਆ ਗਿਆ ਜੀ, ਇਹਦਾ ਕਾਰਨ ਕੀ ਮੰਨਦੇ ਹੋ? ਸਫਾਈ ਨਹੀਂ ਹੋਈ ਹੈ ਕੁਝ?
ਘੱਗਰ ਕੀ ਸਫਾਈ ਨਹੀਂ, ਘੱਗਰ ਕੀ ਸਫਾਈ ਨਹੀਂ ਜੀ। ਘੱਗਰ ਕੇ ਵਿੱਚ ਅੰਦਰ ਕੀ ਤਾਂ ਸਫਾਈ ਕੋਈ ਹੋਣ ਨਹੀਂ ਦਿੰਦਾ ਬਿਲਕੁਲ ਵੀ। ਜਦ ਕਿ ਘੱਗਰ ਕੇ ਅੰਦਰ ਕੀ ਸਫਾਈ ਹੋਏਗੀ ਤਾਂ ਹੀ ਘੱਗਰ ਪਾਣੀ ਵਿੱਚ ਨੂੰ ਚਲੇਗਾ ਜੀ। ਘੱਗਰ ਅੰਦਰ ਤੇ ਤਾਂ ਬੰਦ ਹੋਇਆ ਪਿਆ, ਇੱਕ ਆਪਣੇ ਖੇਤ ਚੋਂ ਵੀ ਇੱਕ ਮੁੱਠੀ ਮਿੱਟੀ ਨਹੀਂ ਚੁੱਕਣ ਦਿੰਦੇ ਜੀ। ਠੀਕ ਹੈ, ਪੈਸੇ ਦੇ ਕੇ ਜੋ ਮਰਜ਼ੀ ਕਰਾਈ ਜਾਓ। ਅੱਛਾ, ਸੜਕਾਂ ਦਾ ਕੋਈ ਧਿਆਨ ਨਹੀਂ ਕਰਦਾ। 4 ਸਾਲ ਤੇ ਦੇਖ ਰਹੇ ਜੀ, ਸੜਕਾਂ ਟੁੱਟੀ। 2023 ਚ ਫਲੱਡ ਆਇਆ ਤਾਂ ਬਿਲਕੁਲ ਜਿਉਂ ਕੀ ਤਿਉਂ ਪਈ ਹੈ, ਕਿਸੇ ਨੇ ਆ ਕੇ ਸੜਕ ਨਹੀਂ ਖੈਰ ਨਹੀਂ ਲਈ ਜੀ। ਪਹਿਲਾਂ ਅਜੇ 5 ਸਾਲ ਪਹਿਲਾਂ ਮਦਨ ਲਾਲ ਐਮਐਲਏ ਤਾਂ ਜੀ, ਉਹ ਫਿਰ ਵੀ ਚੱਕਰ ਚੁੱਕਰ ਲਾ ਦੇ ਤਾਂ ਕੋਈ ਰਸਤਾ ਮਾੜਾ ਮੋਟਾ ਠੀਕ ਹੋ ਜਾਂਦਾ ਤਾਂ ਜੀ। ਹੁਣ ਤਾਂ 3.5 4 ਸਾਲ ਬਿਲਕੁਲ ਵੀ ਕੋਈ ਕਿਸੇ ਨੇ ਕੁਝ ਨਹੀਂ ਕਰਿਆ ਜੀ।
ਬਾਈ ਜੀ, ਜਿਵੇਂ ਆਹ ਫਲੱਡ ਆ ਰਿਹਾ ਸਾਰੇ ਉਹਦੇ ਵਿੱਚ ਤੇ ਇੱਧਰ ਵੀ ਘੱਗਰ ਦੇ ਪਾਣੀ ਨੇ ਕਾਫੀ ਮਾਰ ਕੀਤੀ ਹੈ, ਤੇ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਤੁਹਾਡੇ ਪਿੰਡ 'ਚ?
ਹਾਂਜੀ। ਫਸਲ ਦਾ ਤਾਂ 70 80% ਨੁਕਸਾਨ ਹੈ ਜੀ।
ਫਸਲਾਂ ਡੁੱਬੀ ਪਈਆਂ ਪਾਣੀ 'ਚ?
ਡੁੱਬ ਗਈ ਜੀ ਫਸਲ ਨਾ, ਜਿਹੜੀ ਨਿਸਰੀ ਵੀ ਫਸਲ ਹੈ ਉਹ ਵੀ ਤਬਾਹ ਹੋ ਗਈ ਬਿਲਕੁਲ, ਉਸ ਨੂੰ ਕੁਝ ਨਹੀਂ।
ਅੱਛਾ।
ਹਾਂਜੀ ਹਾਂਜੀ।
ਸੋ ਕੀ ਮੰਗ ਕਰਦੇ ਹੋ ਤੁਸੀਂ ਇਲਾਕਾ ਨਿਵਾਸੀ?
ਮੰਗ ਤਾਂ ਇਹੀ ਕਰਦੇ ਸਾਨੂੰ ਤਾਂ ਵੀ ਸੜਕਾਂ ਸਿਵਰ ਜੇ ਜੀ, ਹੋਰ ਇਲਾਕੇ ਦੀ ਕਿਆ ਇਹੀ ਮੰਗ ਹੁੰਦੀ ਹੈ ਜੀ ਵੀ ਜੋ ਫਸਲ ਮਰੀ ਹੈ ਇਹਦਾ ਮੁਆਵਜ਼ਾ ਮਿਲ ਜਾਏ ਕਿਸਾਨਾਂ ਨੂੰ। ਕਿਸਾਨ ਤਾਂ ਹੁਣ ਵਿਚਾਰਾ ਫਸਲ ਦੇ ਸਿਰ ਤੇ ਹੀ ਹੈ ਜੀ।
ਤੁਸੀਂ ਕੀ ਚਾਹੁੰਦੇ ਹੋ, ਸਪੈਸ਼ਲ ਗਿਰਦਾਵਰੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ, ਸਪੈਸ਼ਲ ਗਿਰਦਾਵਰੀ ਹੋ ਕੇ ਆਪਣਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਤੇ ਜਿਸ ਤਰ੍ਹਾਂ ਇਹ ਪਾਣੀ ਜਿਹੜਾ ਹੁਣ ਖੇਤਾਂ ਦੇ ਵਿੱਚ ਆ ਰਿਹਾ, ਕੋਈ ਰਿਹਾਇਸ਼ੀ ਇਲਾਕੇ ਵੱਲ ਵੀ ਵਧਿਆ ਪਾਣੀ?
ਰਿਹਾਇਸ਼ੀ ਇਲਾਕੇ ਵੱਲ ਤਾਂ ਖੈਰ ਨਹੀਂ ਵਧਿਆ ਜੀ, ਪਿੰਡ 'ਚ ਰਿਹਾਇਸ਼ੀ ਤਾਂ ਤਕਰੀਬਨ ਲਗਭਗ ਠੀਕ ਹੈ, ਪਰ ਜੋ ਇਹ ਵਿਚਾਰੇ ਗਰੀਬ ਮਾਜਰੀ ਵਾਲੇ ਬੈਠੇ ਆ, ਇਹਨਾਂ ਨੇ ਬੰਦੇ ਬੂੰਦੇ ਲਾ ਕੇ ਹੀ ਪਾਣੀ ਰੋਕਿਆ ਵਾ, ਨਹੀਂ ਤਾਂ ਵੜ ਜਾਂਦਾ ਜੀ।
ਇਹ ਬਾਈ ਜੀ ਦੇਖੋ, ਬਾਹਰ ਜਾ ਰਹੇ ਆ, ਆਪਾਂ ਸਕੂਟਰ ਵਾਲੇ ਦੇਖ ਰਹੇ ਆ ਹਨਾ, ਹੋਰ ਚੀਜ਼ਾਂ ਜਾ ਰਹੀਆਂ, ਇਹ ਵਿੱਚੇ ਫਸ ਜਾ, ਇਹ ਟੋਏ ਪਏ ਵੇ।
ਫਸਦੇ ਆ ਜੀ ਬਥੇਰੇ ਵਿੱਚ, ਬੰਦ ਖੜ ਵੀ ਜਾਂਦੇ ਆ ਜੀ, ਬਥੇਰੀ ਗੱਡੀਆਂ ਫਸਦੀਆਂ। ਪਰਸੋਂ ਵੀ ਇੱਕ ਟਰੱਕ ਗਿਰ ਗਿਆ ਸੀ, ਜੇਸੀਬੀ ਨਾਲ ਕੱਢਿਆ।
ਪਰ ਸਰਕਾਰ ਬਣਦਾ ਧਿਆਨ ਨਹੀਂ ਦੇ ਰਹੀ ਹੈਗੀ।
ਬਿਲਕੁਲ, ਕੋਈ ਅੱਜ ਤੱਕ ਤਾਂ ਦਿੱਤਾ ਨਹੀਂ ਜੀ 4-5 ਸਾਲ ਕੇ ਵਿੱਚ ਕੁਛ ਵੀ ਜੀ। ਹਾਂ, ਪਹਿਲਾਂ ਹੀ ਸੜਕਾਂ ਜਦੋਂ ਬਣ ਲਈ, ਬਣ ਲਈ। ਦੇਖੋ ਜੀ, ਸਰਕਾਰ ਤਾਂ ਬਿਲਕੁਲ, ਚਾਹੇ ਮਤਲਬ ਇਹ ਗੱਲ ਕੋਈ ਇਸ ਤਰ੍ਹਾਂ ਕਹਿਣ ਵਾਲੀ ਨਹੀਂ ਹੈ ਕਿ ਕੋਈ ਬਿਲਕੁਲ ਧਿਆਨ ਨਹੀਂ ਕਰਿਆ ਜੀ ਸੜਕ, ਕੋਈ ਸੜਕ ਨਹੀਂ ਬਣਾਈ, ਕੋਈ ਕੁਛ ਨਹੀਂ ਕਰਿਆ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਲੋਪੁਰ ਦੇ ਇਲਾਕੇ ਦੇ ਜੋ ਵੱਲ ਹੈ, ਜੋ ਪਿੰਡ ਹੈ ਊਣਸਰ ਦੇ ਵੱਲ ਵੱਧਦੇ ਹੋਏ ਇਹ ਸੜਕ ਦੇ ਉੱਪਰ ਅਸੀਂ ਜੋ ਦੇਖਿਆ ਕਿ ਇਸ ਤਰ੍ਹਾਂ ਘੱਗਰ ਵੱਲੋਂ ਜੋ ਹੈ ਲਗਾਤਾਰ ਆ ਰਹੇ ਪਾਣੀ ਕਾਰਨ, ਕਿਉਂਕਿ ਪਿੱਛੇ ਬਰਸਾਤ ਹੋ ਰਹੀ ਹੈ, ਤਾਂ ਲਗਾਤਾਰ ਆ ਰਹੇ ਪਾਣੀ ਕਾਰਨ ਤੁਸੀਂ ਪਾਣੀ ਦਾ ਬਹਾਅ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡਾਂ ਵੱਲ ਵੱਧਦਾ ਹੋਇਆ ਪਾਣੀ ਜੋ ਹੈ ਖਤਰੇ ਦਾ ਕਾਰਨ ਜੋ ਕਿ ਬਣਿਆ ਹੋਇਆ, ਆਸ-ਪਾਸ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤੇ ਪਾਣੀ ਦਾ ਬਹਾਅ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੇਤਾਂ ਵੱਲ ਜੋ ਹੈ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਲਈ ਲਗਾਤਾਰ ਜੋ ਹੈ ਇਹ ਹੜ੍ਹ ਦਾ ਜੋ ਹੈ ਕਾਰਨ ਜੋ ਹੈ ਬਣਿਆ ਹੋਇਆ ਲਗਾਤਾਰ, ਜਿਹਦੇ ਕਾਰਨ ਲੋਕਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਪਾਣੀ ਵੱਧਦਾ ਹੋਇਆ ਚਲਾ ਜਾ ਰਿਹਾ ਹੈ ਔਰ ਹੜ੍ਹ ਦੀ ਮੁਸੀਬਤ ਹਜੇ ਤੱਕ ਟਲੀ ਨਹੀਂ ਹੈ। ਤੇ ਤੁਹਾਨੂੰ ਦਿਖਾ ਦਈਏ ਕਿ ਪਾਣੀ ਜੋ ਲਗਾਤਾਰ ਫਸਲਾਂ ਨੂੰ ਜੋ ਹੈ ਖਰਾਬ ਕਰਦਾ ਹੋਇਆ ਨਜ਼ਰ ਆ ਰਿਹਾ। ਦੇਖੋ, ਫਸਲਾਂ ਜੋ ਹੈ, ਪਿਛਲੀ ਅਸੀਂ ਗੰਨੇ ਦੀ ਫਸਲ ਵੀ ਦਿਖਾਈ ਸੀ, ਉਹ ਵੀ ਖਰਾਬ ਹੁੰਦੀ ਨਜ਼ਰ ਆ ਰਹੀ ਸੀਗੀ। ਤੇ ਅੱਗੇ ਪਾਣੀ ਜੋ ਹੈ, ਇਹ ਪਾਣੀ ਅੱਗੇ ਗੱਲ ਕਰੀਏ ਤਾਂ ਸੰਧਾਰਸੀ ਦੇ ਪਿੰਡ, ਔਰ ਤੁਸੀਂ ਸਾਹਮਣੇ ਫੈਕਟਰੀਆਂ ਦੇਖ ਰਹੇ ਹੋ, ਪਿੱਪਲ ਮੰਗੋਲੀ ਔਰ ਸੰਧਾਰਸੀ, ਇਸ ਤਰਫ ਨੂੰ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ। ਪਿੱਪਲ ਮੰਗੋਲੀ, ਸੰਧਾਰਸੀ ਨੂੰ ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ। ਊਣਸਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਊਣਸਰ ਤੋਂ ਪਾਣੀ ਦਾ ਬਹਾਅ ਤੁਸੀਂ ਦੇਖਿਆ, ਇਹ ਫੈਕਟਰੀਆਂ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਤੇ ਪਾਣੀ ਜੋ ਹੈ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਇਹ ਘੱਗਰ ਦਰਿਆ ਦੇ ਵਿੱਚੋਂ ਪਿੰਡ ਇੱਧਰ ਖੇਤ ਨੀਵੇਂ ਹੋਣ ਦੇ ਕਾਰਨ ਜੋ ਹੈ ਪਾਣੀ ਲਗਾਤਾਰ ਜੋ ਹੈ ਦਰਿਆ ਦੇ ਵਿੱਚੋਂ ਜੋ ਹੈ ਜੋ ਹੇਠਲੇ ਪੱਧਰ ਦੇ ਉੱਪਰ ਜੋ ਹੈ ਪਿੰਡਾਂ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਨੇੜੇ ਦੇ ਪਿੰਡਾਂ ਨੂੰ ਵੀ ਜੋ ਹੈ ਅਲਰਟ ਕੀਤਾ ਗਿਆ ਹੈ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਕਿ 24 ਤੋਂ 48 ਘੰਟੇ ਦੌਰਾਨ ਬਾਰਿਸ਼ ਜੋ ਲਗਾਤਾਰ ਹੋਣੀ ਹੈ। ਔਰ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਨੇੜੇ ਦੇ ਪਿੰਡਾਂ ਨੂੰ ਅਲਰਟ ਕੀਤਾ ਗਿਆ ਔਰ ਨੇੜੇ ਦੇ ਪਿੰਡਾਂ ਦੇ ਵਿੱਚ ਪਾਣੀ ਲਗਾਤਾਰ ਭਰਦਾ ਹੋਇਆ ਨਜ਼ਰ ਆ ਰਿਹਾ ਹੈ।